ਅੱਜ ਜੋ ਤੁਸੀਂ ਅੰਗੂਰ ਦੇਖਦੇ ਹੋ, ਇਹਦੀ ਇੱਥੇ ਪੰਜਾਹ ਰੁਪਏ ਦਿਹਾੜੀ ਹੁੰਦੀ ਆ। ਕਟਿੰਗ ਕਰਨੀ ਇਹਨਾਂ ਦੀ, ਹੁਣ ਤਾਂ ਕਟਿੰਗ ਹੋਈ ਹੋਈ ਆ। ਜਿਵੇਂ ਐਤਵਾਰ ਛੁੱਟੀ ਹੁੰਦੀ ਆ, ਸ਼ਨੀਵਾਰ ਛੁੱਟੀ ਹੁੰਦੀ ਕਈ ਲੋਕਾਂ ਨੂੰ, ਤੁਸੀਂ ਇੱਥੇ ਦਿਹਾੜੀ ਘਰਾਂ 'ਚ ਲਾ ਸਕਦੇ ਹੋ। ਕੰਮ ਚੱਲ ਰਿਹਾ ਇੱਥੇ ਫਿਲਹਾਲ, ਅਤੇ ਇੱਥੇ ਪੰਜਾਹ ਰੁਪਏ ਦਿਹਾੜੀ ਆ। ਐਤਵਾਰ ਨੂੰ ਕੰਮ ਛੱਡਣ ਦੀ ਤੁਹਾਨੂੰ ਜ਼ਰੂਰਤ ਨਹੀਂ, ਮਿਲਦਾ, ਤੁਸੀਂ ਕਰ ਸਕਦੇ ਹੋ। ਅੰਗੂਰ ਤੋੜਨੇ ਆ, ਕਟਰ ਦੇਣਗੇ, ਜਿਵੇਂ ਕੈਂਚੀ ਹੁੰਦੀ ਛੋਟੀ ਜਿਹੀ, ਉਹ ਚੀਜ਼ ਦੇਣਗੇ ਅਤੇ ਤੁਸੀਂ ਇੱਥੋਂ ਆ ਘਰਾਂ ਦੇ ਵਿੱਚੋਂ ਤੁਸੀਂ ਦਿਹਾੜੀ ਇੱਕ ਅੱਧੀ ਮਿਲਦੀ ਆ, ਕਿਤੇ ਛੱਡਣੀ ਨਹੀਂ। ਬਸ ਇੰਨਾ ਹੀ ਕੰਮ ਹੁੰਦਾ। ਅੰਗੂਰ ਦੀ ਵੇਲ ਆ ਲੰਬੀ, ਐਵੇਂ ਬਹੁਤ ਜਗ੍ਹਾ 'ਤੇ ਹੁੰਦਾ। ਖੇਤਾਂ 'ਚ ਤਾਂ ਚੱਲ ਹੁੰਦਾ ਹੀ ਹੁੰਦਾ, ਘਰਾਂ 'ਚ ਕਈ ਵਾਰੀ ਸ਼ਨੀ ਐਤਵਾਰ ਵਿਹਲੇ ਹੁੰਦੇ ਆ, ਦਿਹਾੜੀ ਜਿਹੜੀ ਮਿਲ ਜਾਂਦੀ ਆ ਆਪਾਂ ਨੂੰ, ਉਹ ਲਾਉਣੀ ਪੈਂਦੀ ਆ। ਅਤੇ ਕਿਨਾਰਿਆਂ 'ਤੇ ਘਾਹ ਖੜ੍ਹਾ ਹੁੰਦਾ, ਮਸ਼ੀਨ ਨਾਲ ਘਾਹ ਵੱਢਣਾ ਹੁੰਦਾ, ਉਹਦੇ ਚਾਲੀ ਪੰਜਾਹ ਰੁਪਏ ਮਿਲ ਜਾਂਦੇ ਆ। ਜੇ ਗੁਣਾ ਕਰਨੀ ਆ ਇੰਡੀਆ ਦੀ, ਪੰਜਾਬ ਦੀ, ਤਾਂ ਪੈਂਤੀ ਸੌ ਰੁਪਈਆ ਬਣਦਾ ਚਾਲੀਆਂ ਦਾ, ਪੰਜਾਹ ਦਾ ਪੰਤਾਲੀ ਸੌ ਰੁਪਈਆ ਬਣਦਾ। ਆਹ ਘਾਹ ਜਿਵੇਂ ਖੜ੍ਹਾ, ਬਸ ਆਹ ਕੱਟ ਦੇਣਾ।